ਸੋ ਸਾਢੇ ਚਾਰ ਸੌ ਸਾਲ ਪਿੱਛੇ ਹੈ America ਤੁਹਾਡਾ ਵਿਕਸਿਤ ਮੁਲਕ, ਜਿਸ ਦੀ ਅਸੀਂ ਗੱਲ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਤੋਂ, ਗੁਰੂ ਨਾਨਕ ਪਾਤਸ਼ਾਹ ਦੀ ਥਿਉਰੀ ਤੋਂ।
ਪੀਜ਼ੇ ਨੇ ਪੂਰਾ ਗਾਹ ਪੈ ਰਿਹਾ ਜੀ ਬਸ ਪੂਰਾ।
ਸੋ ਗੱਲ ਹੁਣ ਸੋਨੇ ਦੀਆਂ ਵਾਲੀਆਂ ਤੱਕ ਪਹੁੰਚ ਗਈ ਹੈ।
ਹਾਂਜੀ, ਗੱਲ ਸੋਨੇ ਦੀਆਂ ਵਾਲੀਆਂ ਤੱਕ ਪਹੁੰਚਦੀ।
ਕਿ ਮਾਂ ਸ਼ਬਦ ਜਿੱਥੇ ਵੀ ਆ ਜਾਂਦਾ ਉੱਥੇ ਸਬਰ, ਉੱਥੇ ਸੰਤੋਖ, ਉੱਥੇ ਮਮਤਾ, ਉੱਥੇ ਪਿਆਰ, ਇਹ ਸ਼ਬਦ ਮਾਂ ਦੇ ਨਾਲ ਆਪ ਮੁਹਾਰੇ ਜੁੜ ਜਾਇਆ ਕਰਦੇ ਨੇ। ਸਿਟੀ ਹੈ ਜਿੱਥੇ ਮਦਰਸ ਡੇ ਨੂੰ ਲੈ ਕੇ ਅੱਜ ਜਿਹੜੀ ਪੰਜ ਮਈ ਹੈ, ਯਾਨੀ ਕਿ ਅੱਜ ਪੰਜ ਮਈ ਵਾਲੇ ਦਿਨ ਵੀਹ ਸੌ ਚੌਵੀ ਵਾਲੇ ਦਿਨ ਜਿਹੜਾ ਪ੍ਰੋਗਰਾਮ ਹੈ ਨੂਰ ਐਂਟਰਟੇਨਮੈਂਟਸ ਦੇ ਵੱਲੋਂ ਉਲੀਕਿਆ ਗਿਆ ਸੀ। ਸੋ ਗੁਰੂ ਨਾਨਕ ਪਾਤਸ਼ਾਹ ਨੇ ਪੰਦਰਵੀਂ ਸਦੀ ਦੇ ਵਿੱਚ ਬਾਂਹ ਕੱਢ ਕੇ ਗੱਲ ਆਖੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਇਹ ਜਿਹੇ ਪ੍ਰੋਗਰਾਮ ਸਹੇਲੀਆਂ ਨਾਲ ਰਲ ਮਿਲ ਕੇ ਹੀ ਸੋਹਣੇ ਲੱਗਦੇ ਆ।
ਹਾਂਜੀ। ਹੂੰ ਹੂੰ
ਕਹਿ ਲਓ ਵੀ ਯਾਦ ਰਹਿੰਦੀਆਂ ਨੇ। ਆਈ ਨੋ ਮੇਰੀ ਮੋਮ ਆ ਜਿਹੜੇ ਉਹ ਹਜੇ india ਨੇ, ਬਟ ਮੇਰੇ ਮਦਰ ਇਨ ਲਾ ਇੱਥੇ ਹੈਗੇ ਨੇ, ਬਟ ਫਿਰ ਵੀ ਕਦੇ ਕਦੇ ਕਹਿ ਲਓ ਵੀ ਕਮੀ ਫੀਲ ਹੁੰਦੀ ਆਪਾਂ ਨੂੰ ਮਦਰ ਦੀ।
ਹੂੰ
ਬਿਲਕੁਲ ਬਿਲਕੁਲ, ਗਹਿਣਿਆਂ ਨਾਲ ਕਦੀ ਕੁੜੀਆਂ ਰੱਜਦੀਆਂ ਨਹੀਂ ਨਾ। ਹੁਣ ਅੱਜ ਕੱਲ੍ਹ ਫਿਰ ਦੌਰ ਆ ਰਿਹਾ ਕਿ ਉਹ ਚੀਜ਼ਾਂ ਮੂਹਰੇ ਆ ਰਹੀਆਂ ਆ, ਪੁਰਾਣੇ ਨਾਮ ਰੱਖ ਰਹੇ ਨੇ, ਫੁਲਕਾਰੀਆਂ ਆ ਰਹੀਆਂ, ਤੇ ਉਹ ਚੀਜ਼ ਬਹੁਤ ਹੀ ਵਧੀਆ ਲੱਗਦੀ ਹੈ।
ਪਹਿਲਾਂ ਤਾਂ ਤੁਸੀਂ ਵੀ ਸ਼ੁਰੂਆਤ ਜਿਹੜੀ ਮਨ ਦੇ ਵਿੱਚ ਆਇਆ ਕਿਵੇਂ ਵੀ ਕਿਤਾਬਾਂ ਜਿਹੜੀਆਂ ਨੇ ਇਹ ਰੱਖ ਲਈਆਂ ਜਾਣ ਤੇ ਕਿਤਾਬ ਘਰ ਦਾ ਨਾਂ ਦੇ। ਸੋ ਇੱਕ ਬਹੁਤ ਵੱਡੀ ਗੱਲ ਹੈ ਕਿ ਸਟੂਡੈਂਟ ਆਇਆ ਹੋਇਆ ਨੌਜਵਾਨ ਮੁੰਡਾ ਜਿਸ ਨੇ ਆਪ ਤਾਂ ਪੜ੍ਹਾਈ ਕਰਨੀ ਹੈ ਤੇ ਹੋਰਾਂ ਵੀ ਨੂੰ ਵੀ ਨਾਲ ਹੈ ਜਿਹੜਾ ਪੜ੍ਹਾ ਰਿਹਾ। ਸੋ
ਅਕੈਡਮੀ ਪਰਫਾਰਮੈਂਸਾਂ ਚੱਲ ਰਹੀਆਂ, ਗਿਵ ਅਵੇ ਕਰ ਰਹੇ ਹਾਂ, ਸੋਨੇ ਦੀਆਂ ਵਾਲੀਆਂ ਨਿਕਲਣ ਵਾਲੀਆਂ ਅੱਧੇ ਘੰਟੇ ਦੇ ਵਿੱਚ ਵਿੱਚ।
ਹੂੰ ਹੂੰ ਜੀ। ਮਾਂ ਵਰਗਾ ਕਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ THE PUNJAB TALKS television ਤੇ ਮੈਂ ਹਾਂ ਹਰਮਨਪ੍ਰੀਤ ਸਿੰਘ। ਸੋ ਮੈਂ ਮਾਂ ਦਾ ਜ਼ਿਕਰ ਕੀਤਾ, ਤੁਸੀਂ ਸਮਝ ਤਾਂ ਗਏ ਹੋਵੋਗੇ ਕਿ ਕੋਈ ਨਾ ਕੋਈ ਗੱਲ ਹੈ ਰਲਦੀ ਮਿਲਦੀ ਮਾਂ ਦੇ ਨਾਲ ਜ਼ਰੂਰ ਹੋਣੀ ਹੈ, ਕਿ ਮਾਂ ਸ਼ਬਦ ਜਿੱਥੇ ਵੀ ਆ ਜਾਂਦਾ ਉੱਥੇ ਸਬਰ, ਉੱਥੇ ਸੰਤੋਖ, ਉੱਥੇ ਮਮਤਾ, ਉੱਥੇ ਪਿਆਰ, ਇਹ ਸ਼ਬਦ ਮਾਂ ਦੇ ਨਾਲ ਆਪ ਮੁਹਾਰੇ ਜੁੜ ਜਾਇਆ ਕਰਦੇ ਨੇ। ਸੋ ਮਦਰਸ ਡੇ ਜਿਹੜਾ ਆਉਣ ਵਾਲਾ, ਪਰ ਉਸ ਮਦਰਸ ਡੇ ਦੇ ਆਉਣ ਦੀ ਖੁਸ਼ੀ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜਾ ਪ੍ਰੋਗਰਾਮ ਉਲੀਕੇ ਜਾਂਦੇ ਆ। ਸੋ ਅਸੀਂ ਇਸ ਵੇਲੇ ਵਿਨੀਪੈਗ ਸ਼ਹਿਰ ਦੇ ਵਿੱਚ ਮੌਜੂਦ ਹਾਂ, canada ਦੀ ਧਰਤੀ ਹੈ ਜੀ। ਸੋ ਇਸ ਧਰਤੀ ਦੇ ਉੱਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮਦਰਸ ਡੇ ਨੂੰ ਲੈ ਕੇ ਪ੍ਰੋਗਰਾਮ ਉਲੀਕੇ ਜਾ ਰਹੇ ਆ, ਜਿਨ੍ਹਾਂ ਦੇ ਵਿੱਚੋਂ ਵਿਨੀਪੈਗ ਸ਼ਹਿਰ ਵੀ ਇੱਕ ਅਜਿਹਾ ਸਿਟੀ ਹੈ ਜਿੱਥੇ ਮਦਰਸ ਡੇ ਨੂੰ ਲੈ ਕੇ ਅੱਜ ਜਿਹੜੀ ਪੰਜ ਮਈ ਹੈ, ਯਾਨੀ ਕਿ ਅੱਜ ਪੰਜ ਮਈ ਵਾਲੇ ਦਿਨ ਵੀਹ ਸੌ ਚੌਵੀ ਵਾਲੇ ਦਿਨ ਜਿਹੜਾ ਪ੍ਰੋਗਰਾਮ ਹੈ ਨੂਰ ਐਂਟਰਟੇਨਮੈਂਟਸ ਦੇ ਵੱਲੋਂ ਉਲੀਕਿਆ ਗਿਆ ਸੀ। ਸੋ ਗੱਲ ਮਦਰਸ ਡੇ ਦੀ ਕਰਦੇ ਹਾਂ, ਜੇ ਗੱਲ ਔਰਤ ਦੀ ਕਰਦੇ ਹਾਂ ਇਸ ਜਹਾਨ ਦੇ ਉੱਤੇ, ਤਾਂ ਔਰਤ ਦਾ ਇਸ ਸੰਸਾਰ ਨੂੰ ਬਹੁਤ ਵੱਡੀ ਦੇਣ ਹੈ। ਸੋ ਗੱਲ ਕਰੀਏ ਔਰਤ ਦੀ ਤਾਂ ਔਰਤ ਨੇ ਅੱਜ ਵੱਖ-ਵੱਖ ਕਿੱਤਿਆਂ ਦੇ ਵਿੱਚ, ਵੱਖ-ਵੱਖ ਦੁਨੀਆ ਦੇ ਵੱਖ-ਵੱਖ ਕਿੱਤਿਆਂ ਦੇ ਵਿੱਚ ਮੱਲਾਂ ਮਾਰੀਆਂ ਨੇ, ਵੱਖ-ਵੱਖ ਫੀਲਡਸ ਦੇ ਵਿੱਚ ਔਰਤ ਅੱਜ ਅਗਾਂਹ ਨੂੰ ਗਈ ਹੈ। ਸੋ ਮਰਦ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਅਗਾਂਹ ਨੂੰ ਵਧਣ ਵਾਲੀ ਜਿਹੜੀ ਔਰਤ ਦੀ ਤਾਂਘ ਸੀ ਉਹ ਮੁਕੰਮਲ ਹੋਈ ਹੈ। ਤੇ ਨਾਲ ਹੀ ਜੇ ਆਪਾਂ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਦੇ ਸਮੇਂ ਦੀ ਆਪਾਂ ਜੇ ਗੱਲ ਕਰਦੇ ਹਾਂ ਤਾਂ ਬੜਾ ਬਦਲਾਵ ਔਰਤ ਦੀ ਜਿਹੜੀ ਆਪਾਂ ਕਹਿ ਦਈਏ ਕਿ ਇੱਕ ਲਾਈਫ ਹੈ, ਉਹਦੇ ਵਿੱਚ ਬੜਾ ਬਦਲਾਅ ਵੇਖਣ ਨੂੰ ਮਿਲਿਆ। ਸੋ ਮਾਡਰਨ ਜ਼ਮਾਨੇ ਦੇ ਵਿੱਚ ਅੱਜ ਦੀ ਜਿਹੜੀ ਆਧੁਨਿਕ ਔਰਤ ਹੈ, ਉਹ ਕਿਸ ਤਰੀਕੇ ਦੇ ਨਾਲ ਅੱਗੇ ਵਧ ਰਹੀ ਹੈ, ਉਹ ਅਸੀਂ ਬਾਖੂਬੀ ਜਾਣਦੇ ਹਾਂ। ਸੋ ਇੱਕ ਉਹ ਸਮਾਂ ਜਿਸ ਸਮੇਂ ਔਰਤ ਨੂੰ ਮੰਦਰ ਤੇ ਮਸਜਿਦ ਵਿੱਚ ਵੀ ਨਹੀਂ ਸੀ ਜਾਣ ਦਿੱਤਾ ਜਾਂਦਾ, ਸਿੱਕਾ ਪਿਘਲਾ ਕੇ ਕੰਨਾਂ ਦੇ ਵਿੱਚ ਪਾ ਦਿੱਤਾ ਜਾਂਦਾ ਸੀ। ਜੇ ਔਰਤ ਕਹਿੰਦੀ ਸੀ ਕਿ ਮੈਂ ਮੰਦਰ ਜਾਣਾ, ਮੈਂ ਮਸਜਿਦ ਜਾਣਾ, ਕਹਿ ਦਿੱਤਾ ਜਾਂਦਾ ਸੀ ਕਿ ਤੇਰੀਆਂ ਲੱਤਾਂ ਵੱਢ ਦਿੱਤੀਆਂ ਜਾਣਗੀਆਂ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਸਫ਼ਰ ਔਰਤ ਨੇ ਦਰ ਬਦਰ, ਆਪਾਂ ਜੇ ਗੱਲ ਕਰੀਏ ਪੜਾਅ ਦਰ ਪੜਾਅ ਅਗਾਂਹ ਨੂੰ ਜਿਹੜਾ ਕਵਰ ਕੀਤਾ। ਸੋ ਗੁਰੂ ਨਾਨਕ ਪਾਤਸ਼ਾਹ ਨੇ ਪੰਦਰਵੀਂ ਸਦੀ ਦੇ ਵਿੱਚ ਬਾਂਹ ਕੱਢ ਕੇ ਗੱਲ ਆਖੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਉੱਨੀ ਸੌ ਵੀਹ ਦੇ ਵਿੱਚ America ਔਰਤ ਨੂੰ ਵੋਟ ਪਾਉਣ ਦਾ ਅਧਿਕਾਰ ਦਿੰਦਾ ਤੇ ਪੰਦਰਵੀਂ ਸਦੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਬਾਂਹ ਕੱਢ ਕੇ ਸਮੇਂ ਦੇ ਹਾਕਮਾਂ ਨੂੰ ਆਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਔਰਤ ਹੈ, ਇਹ ਰਾਜਿਆਂ ਨੂੰ, ਪੀਰ ਪੈਗੰਬਰਾਂ ਨੂੰ ਜਨਮ ਦੇਣ ਵਾਲੀ ਹੈ, ਕਿਉਂ ਤੁਸੀਂ ਇਸ ਔਰਤ ਨੂੰ ਮੰਦਾ ਆਖਦੇ ਹੋ? ਸੋ ਸਾਢੇ ਚਾਰ ਸੌ ਸਾਲ ਪਿੱਛੇ ਹੈ America, ਤੁਹਾਡਾ ਵਿਕਸਿਤ ਮੁਲਕ, ਜਿਸ ਦੀ ਅਸੀਂ ਗੱਲ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਤੋਂ, ਗੁਰੂ ਨਾਨਕ ਪਾਤਸ਼ਾਹ ਦੀ ਥਿਉਰੀ ਤੋਂ। ਸੋ ਉਸ ਤੋਂ ਬਾਅਦ ਬਵੰਜਾ ਪੀੜ੍ਹੇ ਥਾਪੇ ਗਏ ਗੁਰੂ ਅਰਜਨ ਦੇਵ, ਗੁਰੂ ਮਾਫ ਕਰਨਾ, ਗੁਰੂ ਅਮਰਦਾਸ ਪਾਤਸ਼ਾਹ ਨੇ, ਜਿਸ ਦੇ ਵਿੱਚ ਔਰਤਾਂ ਨੂੰ ਵੀ ਜਿਹੜਾ ਅਗਾਂਹ ਨੂੰ ਅੱਗੇ ਵਧਣ ਨੂੰ ਗੁਰੂ ਅਮਰਦਾਸ ਪਾਤਸ਼ਾਹ ਨੇ ਕਿਹਾ ਕਿ ਤੁਸੀਂ ਬਾਣੀ ਸਿਖਲਾਓ ਅੱਗੇ ਜਾ ਕੇ। ਸੋ ਉਸ ਤੋਂ ਬਾਅਦ ਪੜਾਅ ਦਰ ਪੜਾਅ ਹਿਸਟਰੀ ਨੂੰ ਜੇ ਆਪਾਂ ਫਰੋਲਦੇ ਹਾਂ, ਤੰਦਾਂ ਬਹੁਤ ਸਾਰੀਆਂ ਫਰੋਲੀਆਂ ਜਾਣਗੀਆਂ। ਸੋ ਅੱਜ ਮਦਰ ਡੇ ਹੈ, ਮੈਂ ਗੱਲ ਕਰਕੇ ਹਟਿਆ ਕਿ ਇਹਨਾਂ ਦਿਨਾਂ ਦੇ ਵਿੱਚ ਮਾਵਾਂ ਨੂੰ ਲੈ ਕੇ ਬਹੁਤ ਜ਼ਿਆਦਾ ਕੌਨਸ਼ੀਅਸਨੈਸ ਮੈਂ ਕਹਾਂ ਦਿਖਾਈ ਜਾਂਦੀ ਹੈ, ਪਰ ਸਾਲ ਦੇ ਤਿੰਨ ਸੌ ਪੈਂਹਠ ਦਿਨ ਕੀ ਉਹ ਹਰ ਇੱਕ ਦਿਨ ਮਾਂ ਦਾ ਨਹੀਂ ਹੁੰਦਾ? ਕੀ ਹਰ ਇੱਕ ਦਿਨ ਸਾਨੂੰ ਮਾਂ ਨੂੰ ਓਨਾ ਸਤਿਕਾਰ, ਓਨਾ ਮਾਂ ਨੂੰ ਸਵਾਰਨਾ ਨਹੀਂ ਚਾਹੀਦਾ? ਆਪਣੀ ਨੂੰ ਮਾਂ ਨੂੰ ਓਨਾ ਫੋਨ ਕਰਕੇ ਗੱਲਾਂ ਨਹੀਂ ਕਹੀਆਂ ਜਾ ਸਕਦੀਆਂ ਕਿ ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਜਾਂ ਪਿਆਰ ਕਰਦੀ ਹਾਂ, ਸਿਰਫ ਇੱਕ ਦਿਨ ਹੀ ਕਿਉਂ? ਖੈਰ, ਇਹਨਾਂ ਗੱਲਾਂ ਨੂੰ ਪਾਸੇ ਰੱਖ ਕੇ ਆਪਾਂ ਅੰਦਰ ਨੂੰ ਚੱਲਦੇ ਹਾਂ, ਅੰਦਰ ਦਾ ਮਾਹੌਲ ਦੇਖਦੇ ਹਾਂ ਕਿ ਅੰਦਰ ਦਾ ਮਾਹੌਲ ਕੀ ਆ, ਨੂਰ ਐਂਟਰਟੇਨਮੈਂਟ ਦੇ ਵੱਲੋਂ ਕੀ ਕੁਛ ਜਿਹੜੇ ਦਰਸ਼ਕ ਅੰਦਰ ਦੇਖਣ ਲਈ ਆਏ, ਅੱਜ ਮਦਰਸ ਡੇ ਨੂੰ ਮਨਾਉਣ ਦੇ ਲਈ ਆਏ ਆ, ਉਹਨਾਂ ਦੇ ਲਈ ਕੀ ਕੁਛ ਅਰੇਂਜਮੈਂਟ ਕੀਤਾ ਗਿਆ। ਆਓ ਅੰਦਰ ਚੱਲਦੇ ਹਾਂ। ਮਾਵਾਂ ਰਾਣੀਆਂ ਨੇ, ਇਹ ਧੀਆਂ ਨਾਨਕ ਬਾਣੀਆਂ ਨੇ, ਰਾਣੀ ਤੱਤ ਦੇ ਇਹ ਬੋਲ ਨੇ ਹਰਮਨ ਦੇ ਲਿਖੇ ਹੋਏ। ਸੋ ਜਦੋਂ ਭੈਣਾਂ ਨੂੰ ਦੇਖਦੇ ਹਾਂ ਤਾਂ ਇਹਨਾਂ ਦੀ ਪਰਵਰਿਸ਼ ਚੇਤੇ ਆ ਜਾਂਦੀ ਆ ਵੀ ਇੰਨੇ ਸੋਹਣੇ ਸੰਸਕਾਰ ਇਸ ਪਰਿਵਾਰ ਨੇ, ਉਹਨਾਂ ਮਾਵਾਂ ਨੇ ਦਿੱਤੇ ਹੋਣਗੇ ਕਿ ਇਹਨਾਂ ਮੁਲਕਾਂ 'ਚ ਆ ਕੇ ਵੀ ਇਹਨਾਂ ਨੇ ਆਪਣੇ ਸੰਸਕਾਰਾਂ ਨੂੰ ਸਾਂਭਿਆ, ਆਪਣੇ ਪਿਛੋਕੜ ਨੂੰ ਸਾਂਭਿਆ ਤੇ ਤਰੱਕੀਆਂ ਕੀਤੀਆਂ ਨੇ। ਸੋ ਮੇਰੇ ਨਾਲ ਨਮਨ ਭੈਣ, ਮਨੀ ਭੈਣ, ਸੋ ਸਾਰੀਆਂ ਭੈਣਾਂ ਮੌਜੂਦ ਨੇ। ਭੈਣੇ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ ਵਧੀਆ।
ਕਰ ਰਹੇ ਹੋ ਇੰਜੋਏ?
ਇੰਜੋਏ ਕਰ ਰਹੇ ਹਾਂ ਜੀ। ਪਹਿਲਾ ਹੀ ਪ੍ਰੋਗਰਾਮ ਹੈ ਇਹ ਸਮਰ ਤੋਂ ਹੋ ਗਏ ਸ਼ੁਰੂ ਐਂਡ ਹੁਣ ਲਗਾਤਾਰ ਚੱਲਣੇ ਆ, and we are really excited ਕਿ ਅੱਜ ਅਸੀਂ ਇੱਥੇ ਆਏ ਆ।
ਹੂੰ ਹੂੰ ਜੀ ਜੀ
ਸਾਰੀਆਂ ਇਹ ਜਿਹੇ ਪ੍ਰੋਗਰਾਮ ਸਹੇਲੀਆਂ ਨਾਲ ਰਲ ਮਿਲ ਕੇ ਹੀ ਸੋਹਣੇ ਲੱਗਦੇ ਆ ਐਂਡ ਅਸੀਂ ਹਾਂਜੀ ਇੰਜੋਏ ਬਹੁਤ ਕਰ ਰਹੇ ਹਾਂ।
ਹਾਂਜੀ ਹੂੰ ਹੂੰ ਮੈਨੂੰ ਯਾਦ ਹੈ ਵੀ ਦੋ ਹਜ਼ਾਰ ਤੇਈ ਤੇਈ ਦਾ ਜਿਹੜਾ ਮਦਰਸ ਡੇ ਸੀ, ਤੁਹਾਡੇ ਮਦਰ ਵੀ ਨਾਲ ਸੀਗੇ, ਅੱਜ ਸ਼ਾਇਦ ਹੁਣ ਉਹ india ਨੇ।
ਹਾਂਜੀ, ਲਾਸਟ ਈਅਰ। ਹਾਂਜੀ, ਲਾਸਟ ਈਅਰ ਮੇਰੇ ਪੇਰੈਂਟਸ ਆਏ ਸੀਗੇ, ਫਸਟ ਟਾਈਮ ਆਏ ਸੀ canada, ਔਰ ਅਸੀਂ ਪਹਿਲੀ ਵਾਰੀ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਕਿਸੇ ਮੰਚ ਤੇ ਇਕੱਠੇ ਹੋਏ ਸੀਗੇ।
ਹੂੰ ਹੂੰ ਜੀ ਹੂੰ ਹੂੰ
ਮੇਰੇ ਮਦਰ ਸੀ, ਮੇਰੀ ਬੇਟੀ ਸੀ, ਤਿੰਨ ਜਨਰੇਸ਼ਨਸ ਇਕੱਠੀਆਂ ਹੋਈਆਂ ਸੀ ਜੀ।
ਹੂੰ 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 ਹਾਂਜੀ, ਆਪਾਂ ਤਿੰਨਾਂ ਦੇ ਨਾਲ ਹੀ ਗੱਲਬਾਤ ਕੀਤੀ ਸੀ, ਤੋਂ ਅੱਜ ਮਿਸ ਕਰ ਰਹੇ ਹਾਂ ਫਿਰ ਆਂਟੀ ਜੀ ਨੂੰ ਜੀ।
ਜ਼ਰੂਰ ਜੀ, ਜ਼ਰੂਰ।
ਸੋ ਭੈਣ ਵੀ ਸਾਡੇ ਨਾਲ ਨੇ। ਭੈਣੇ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਜੀ।
ਸੋ ਕਿੱਦਾਂ ਦਾ ਮਾਹੌਲ ਹੈ ਅੰਦਰ ਫਿਰ, ਪੂਰਾ ਨੱਚਣ ਟੱਪਣ ਵਾਲਾ?
ਹਾਂਜੀ ਹਾਂਜੀ, ਪੂਰਾ ਇੰਜੋਏ ਕਰਨ ਵਾਲਾ ਆ। ਸੋ ਗਗਨ ਭੈਣ ਦਾ thank you ਕਰਦੇ ਆ ਇੰਨਾ ਵਧੀਆ ਪ੍ਰੋਗਰਾਮ ਰੱਖਣ ਦੇ ਲਈ ਔਰ ਅਸੀਂ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ।
ਕਹਿੰਦੇ ਵੀ ਸੋਨੇ ਦੀਆਂ ਵਾਲੀਆਂ ਵੀ ਨਿਕਲਣੀਆਂ ਅੱਜ ਤਾਂ,
ਹਾਂਜੀ ਹਾਂਜੀ, ਦੇਖਦੇ ਆ ਕਿਹੜੀ ਲੱਕੀ ਭੈਣ ਆ, ਬਹੁਤ ਐਕਸਾਈਟਿਡ ਨੇ।
ਲੇਡੀਜ਼ ਨੂੰ ਉੱਦਾਂ ਸ਼ੌਂਕ ਹੁੰਦਾ।
ਬਿਲਕੁਲ ਬਿਲਕੁਲ, ਗਹਿਣਿਆਂ ਨਾਲ ਕਦੀ ਕੁੜੀਆਂ ਰੱਜਦੀਆਂ ਨਹੀਂ ਨਾ।
ਜੀ।
ਹਾਂਜੀ।
ਸੋ ਮਾਡਰਨ ਇਰਾ ਆ ਗਿਆ, ਅਸੀਂ ਅਗਾਂਹ ਨੂੰ ਵੱਧਦੇ ਜਾ ਰਹੇ ਹਾਂ, ਹਨਾ, ਸੋਚ ਸਾਡੀ ਅਗਾਂਹ ਨੂੰ ਵੱਧ ਗਈ ਹੈ, ਤੇ ਕੀ ਲੱਗਦਾ ਬੀਇੰਗ ਆ ਮਦਰ ਜਾਂ ਬੀਇੰਗ ਆ ਡਾਟਰ, ਪਿਛੋਕੜ ਦੇ ਵਿੱਚ ਜੇ ਆਪਾਂ ਜਾਂਦੇ ਹਾਂ ਤਾਂ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ ਸਾਰੀਆਂ ਚੀਜ਼ਾਂ ਨੂੰ ਦੇਖ ਕੇ?
ਅ ਭਾਜੀ, ਰੀਅਲੀ ਦੱਸੀਏ ਤਾਂ ਬਹੁਤ ਜ਼ਿਆਦਾ ਡਿਫਰੈਂਸ ਆ ਗਿਆ ਆ, ਪਰ ਬੱਚਿਆਂ ਨੂੰ ਪੰਜਾਬੀ ਬੋਲਣ ਲਾਉਣਾ, ਇਹ ਚੀਜ਼ਾਂ ਦੇ ਉੱਤੇ ਪੂਰਾ ਵਰਕ ਕਰ ਰਹੇ ਆ ਕਿ ਉਹ ਸਾਡੀਆਂ ਚੀਜ਼ਾਂ ਨੂੰ ਜਾਣੀ ਜਾਣ, ਛੇਤੀ ਤੋਂ ਛੇਤੀ india ਲੈ ਕੇ ਜਾਈਏ, ਇਹ ਚੀਜ਼ਾਂ ਦਿਖਾਈਏ ਨਾ।
ਹੂੰ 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 ਜੀ ਜੀ ਹੂੰ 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 ਜੀ
ਸੋ ਕਿਤੇ ਨਾ ਕਿਤੇ ਚੀਜ਼ਾਂ ਪਿੱਛੇ ਰਹਿ ਰਹੀਆਂ ਆ, ਪਰ ਹੁਣ ਅੱਜ ਕੱਲ੍ਹ ਫਿਰ ਦੌਰ ਆ ਰਿਹਾ ਕਿ ਉਹ ਚੀਜ਼ਾਂ ਮੂਹਰੇ ਆ ਰਹੀਆਂ ਆ, ਪੁਰਾਣੇ ਨਾਮ ਰੱਖ ਰਹੇ ਨੇ, ਫੁਲਕਾਰੀਆਂ ਆ ਰਹੀਆਂ, ਤੇ ਉਹ ਚੀਜ਼ ਬਹੁਤ ਹੀ ਵਧੀਆ ਲੱਗਦੀ ਹੈ।
ਹਾਂਜੀ ਜੀ। ਸੋ ਸਾਡੀਆਂ ਮਾਵਾਂ ਦੀ ਗੱਲ ਦੱਸੀ ਤਾਂ ਕਿ ਰੋਟੀ ਖਵਾਉਂਦੇ ਖਵਾਉਂਦੇ ਊੜਾ ਐੜਾ ਚੇਤੇ ਕਰਾ ਦਿੰਦੀਆਂ ਸੀ ਨਾ।
ਬਿਲਕੁਲ ਜੀ,
ਬਿਲਕੁਲ ਜੀ, ਬਿਲਕੁਲ ਬਿਲਕੁਲ। ਔਰ ਹੁਣ ਸਾਨੂੰ ਮਿਹਨਤ ਕਰਨੀ ਪੈ ਰਹੀ ਹੈ, ਸਪੈਸ਼ਲ ਕਲਾਸਿਸ ਲਾਉਣੀਆਂ ਪੈ ਰਹੀਆਂ ਬੱਚਿਆਂ ਦੀ।
ਤੇ ਹੂੰ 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 ਹਾਂਜੀ ਜੀ
ਪਰ ਸੱਚੀ ਕਹਿੰਦੀ ਆ, ਅਸੀਂ ਜਿੰਨੀ ਮਿਹਨਤ ਕਰਾਂਗੇ, ਕਹਿੰਦੇ ਆ ਨਾ ਇੱਕ ਜਦੋਂ ਬੂਟਾ ਹੁੰਦਾ, ਆਪਾਂ ਉਹਨੂੰ ਲਾਉਣੇ, ਉਹਦੀ ਦੇਖਭਾਲ ਕਰਦੇ ਆ ਤੇ ਫਿਰ ਆਪ ਨੂੰ ਫਲ ਦਿੰਦਾ।
ਜੀ ਹਾਂਜੀ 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 ਜੀ ਜੀ ਬੱਚਿਆਂ ਤੇ
ਹੁਣ ਅਸੀਂ ਮਿਹਨਤ ਕਰ ਰਹੇ ਆਪਦੇ ਬੱਚਿਆਂ ਦੇ ਵੀ ਅਸੀਂ ਉਹਨਾਂ ਨੂੰ ਹੁਣ ਪੰਜਾਬੀ ਸਿਖਾਈਏ, ਪੰਜਾਬੀ ਕਲਚਰ ਨਾਲ ਜੋੜੀਏ, ਤਾਂ ਕਿ ਅਗਾਂਹ ਜਾ ਕੇ ਉਹਨਾਂ ਨੇ ਸਾਨੂੰ ਸੋਹਣਾ ਫਲ ਦੇਣ।
ਜੀ।
ਹਾਂਜੀ।
ਸੋ ਦੁਨੀਆ ਭਰ ਦੇ ਵਿੱਚ ਜਿਹੜੀਆਂ ਵਸਦੀਆਂ ਸਾਡੀਆਂ ਮਾਵਾਂ ਨੇ, ਸੋ ਉਹਨਾਂ ਦੇ ਨਾਂ ਤੁਹਾਡਾ ਭੈਣਾਂ ਦਾ ਕੀ ਸੰਦੇਸ਼ ਹੈ?
ਅਮ ਮੈਂ ਸੰਦੇਸ਼ ਆਲਵੇਜ਼ ਇਹੀ ਦਿੰਦੀ ਹੁੰਦੀ ਆ, ਲਾਸਟ ਈਅਰ ਵੀ ਮੈਂ ਦਿੱਤਾ ਸੀਗਾ, ਆਪਣੇ ਮਾਂ ਪਿਓ ਦੀ ਕਹਿੰਦੇ ਜੰਨਤ ਆ ਪੈਰਾਂ ਦੇ ਵਿੱਚ, ਉਹਨਾਂ ਦੀ ਸੇਵਾ ਕਰੋ, ਉਹਨਾਂ ਨੂੰ ਪਿਆਰ ਕਰੋ।
ਹੂੰ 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 ਜੀ
ਇੱਕ ਹੋਰ ਗੱਲ ਐਵਰੀ ਟਾਈਮ ਮੈਂ ਕਹਿੰਦੀ ਹੁੰਦੀ ਆ, ਜੇ ਤੁਸੀਂ ਅੱਜ ਤੱਕ ਨਹੀਂ ਕਿਹਾ ਆਪਦੇ ਮਾਂ-ਬਾਪ ਨੂੰ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਤੇ ਅੱਜ ਜਾ, ਜਾ ਕੇ ਕਹੋ ਆਪਦੀ ਮਾਂ ਨੂੰ ਕਿ ਮੰਮਾ,
ਹੂੰ
ਬਿਲਕੁਲ।
ਵੀ ਵੀ love you.
ਜੀ। ਸੋ ਮਦਰਸ ਡੇ ਦੇ ਰਿਗਾਰਡਿੰਗ ਆਪਾਂ ਪਹੁੰਚੇ ਹਾਂ ਜੀ ਅੱਜ ਇੱਥੇ, ਤੇ ਭੈਣ ਜੀ ਹੁਣੀ ਨਾਲ ਨੇ, ਸੋ ਇੰਜੋਏ ਕਰਕੇ ਆਏ ਆ ਲੱਗਦਾ ਪ੍ਰੋਗਰਾਮ। ਭੈਣ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਹਾਂਜੀ, ਵਧੀਆ, ਠੀਕ ਠਾਕ ਜੀ, ਤੇ ਹੈਪੀ ਮਦਰ।
ਸੋ ਕਰਕੇ ਆਏ ਹੋ ਇੰਜੋਏ?
ਹਾਂਜੀ, ਇੰਜੋਏ ਕਰਕੇ ਤੇ ਹਜੇ ਕਰ ਰਹੇ ਹਾਂਗੇ। ਜਸਟ ਉੱਦਾਂ ਵੀ ਬਾਹਰ ਆਏ ਸੀਗੇ ਦੇਖਣ ਵਾਸਤੇ, ਥੋੜੀ ਗਰਮੀ ਲੱਗ ਰਹੀ ਸੀਗੀ।
ਹੂੰ ਹੂੰ
ਅੱਜ ਮੌਸਮ ਵੀ ਸਗੋਂ ਵਧੀਆ ਹੋ ਗਿਆ ਹੈਗਾ ਤੇ ਸਾਰੇ ਬਹੁਤ ਵਧੀਆ ਇੰਜੋਏ ਕਰ ਰਹੇ ਆ, ਤੇ ਸਪੈਸ਼ਲੀ ਇਹ ਮਦਰਸ ਲਈ ਹੈਗਾ ਗਾ ਡੇ, ਤੇ ਮੈਨੂੰ ਵੀ ਵਧੀਆ ਅਹ, ਕਹਿ ਲਓ ਵੀ ਫੀਲ ਹੋ ਰਿਹਾ ਹੈਗਾ।
ਜੀ ਜੀ ਹੂੰ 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 ਹੂੰ
ਸਾਰੇ ਓਬਵੀਅਸਲੀ ਮਦਰਸ ਨੂੰ ਪ੍ਰਾਊਡ ਫੀਲ ਹੋਣਾ ਹੀ ਹੈ ਜਿਨ੍ਹਾਂ ਦੇ ਬੱਚੇ ਹੈਗੇ, ਤੇ ਮੇਰੇ ਡਾਟਰ ਵੀ ਸੇਮ।
ਹੂੰ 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 ਹੂੰ
I think ਅਸੀਂ ਤਾਂ ਕਹਿ ਲਓ ਵੀ ਆਊਟਫਿਟ ਵੀ ਸੇਮ ਪਾਈ ਹੈਗੀ ਇਸ ਚੀਜ਼ ਨੂੰ ਰੈਕਗਨਾਈਜ਼ ਕਰਨ ਵਾਸਤੇ ਵੀ, ਸਪੈਸ਼ਲੀ ਇਹ ਮਦਰਸ ਡੇ ਮਦਰਸ ਲਈ ਬਣਿਆ ਹੈਗਾ ਗਾ।
ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਸਾਰਿਆਂ ਨੂੰ ਹੈਗਾ ਵੀ ਸਾਰੇ ਇੰਜੋਏ ਕਰਨ, ਵਧੀਆ ਲੱਗਦਾ ਗਾ, ਬਹੁਤ ਵਧੀਆ ਮਤਲਬ ਕਿ ਫੀਲ ਹੋ ਰਿਹਾ ਹੈਗਾ ਗਾ ਜੀ।
ਜੀ। ਕੋਈ ਵੇਲਾ ਸੀ ਕਿਸੇ ਵੇਲੇ ਤੁਸੀਂ ਵੀ ਧੀ ਦੇ ਰੂਪ ਦੇ ਵਿੱਚ ਵਿਚਰਦੇ ਹੋਵੋਗੇ ਹਨਾ, ਜਦੋਂ ਮਾਂ ਤੋਂ ਝਿੜਕਾਂ ਪੈਂਦੀਆਂ ਹੋਣਗੀਆਂ, ਉਹ ਸਾਰੀਆਂ ਵੇਲਾ ਹੁਣ ਜਦੋਂ ਇਹਨਾਂ ਨੂੰ ਕਦੇ ਝਿੜਕਦੇ ਹੋ ਵੇਲਾ ਯਾਦ ਆਉਂਦਾ?
ਹਾਂਜੀ, ਉਹ ਤਾਂ ਓਬਵੀਅਸਲੀ ਯਾਦ ਆਉਂਦਾ।
ਹੂੰ ਹੂੰ
ਤੁਹਾਨੂੰ ਪਤਾ ਬੱਚੇ ਇਸ ਟਾਈਮ ਵੀ ਕਹਿ ਲਓ ਵੀ ਰੋ ਰਹੇ ਆ। ਅੱਗੇ ਮੇਰੀਆਂ ਵੀ ਦੋ ਡਾਟਰਸ ਹੈਗੀਆਂ ਨੇ, ਓਬਵੀਅਸਲੀ ਫੀਲ ਹੁੰਦਾ ਹੈਗਾ।
ਜੀ ਹੂੰ ਹੂੰ
ਹਾਂਜੀ, ਤੇ ਮਾਵਾਂ ਤਾਂ ਕਹਿ ਲਓ ਵੀ ਯਾਦ ਰਹਿੰਦੀਆਂ ਨੇ। ਆਈ ਨੋ ਮੇਰੀ ਮਾਮਾ ਜਿਹੜੇ ਉਹ ਹਜੇ india ਨੇ, ਬਟ ਮੇਰੇ ਮਦਰ ਇਨ ਲਾ ਇੱਥੇ ਹੈਗੇ ਨੇ, ਬਟ ਫਿਰ ਵੀ ਕਦੇ ਕਦੇ ਕਹਿ ਲਓ ਵੀ ਕਮੀ ਫੀਲ ਹੁੰਦੀ ਆ ਆਪਾਂ ਨੂੰ ਮਦਰਸ ਦੀ।
ਹੂੰ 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 ਬਿਲਕੁਲ।
ਹਾਂਜੀ।
ਸੋ ਢਿੱਡੋਂ ਜਾਇਆਂ ਦਾ ਜਿਹੜਾ ਫਿਕਰ ਹੋ ਹੀ ਜਾਂਦਾ। ਸੋ ਉੱਥੇ ਬੀਜੀ ਵੀ ਤੁਹਾਡੀ ਇਦਾਂ ਹੀ ਫਿਕਰ ਕਰਦੇ ਹੋਣਗੇ। ਭੈਣ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਵਧੀਆ।
ਕਰਕੇ ਆਏ ਹੋ ਇੰਜੋਏ? ਅੰਦਰ ਤਾਂ ਕਹਿੰਦੇ ਗਰਮ ਹੈ ਮਾਹੌਲ, ਇਸ ਕਰਕੇ ਬਾਹਰ ਆ ਗਏ।
ਹਾਂਜੀ ਹਾਂਜੀ ਨਹੀਂ, ਮੈਂ ਬਸ ਥੋੜਾ ਹੈਲਪ ਲਈ ਆਈ ਸੀ ਬਾਹਰ ਇਹਨਾਂ ਦੇ।
ਜੀ ਜੀ।
ਹਾਂ, ਅੱਛਾ ਪ੍ਰੋਗਰਾਮ ਚੱਲ ਰਿਹਾ।
ਸੋ ਕੀ ਕਹਿਣਾ ਚਾਹੋਗੇ, ਐਟਮੋਸਫੇਅਰ ਹੈ ਜਿਹੜਾ ਬਿਲਕੁਲ ਇਦਾਂ ਦਾ ਹੋਇਆ ਪਿਆ ਤਾਂ ਵੀ ਮਦਰਸ ਨੂੰ ਪੂਰਾ ਸੰਬੋਧਨ ਕੀਤਾ ਜਾ ਰਿਹਾ। ਸੋ ਹਰ ਸਾਲ ਨੂਰ ਐਂਟਰਟੇਨਮੈਂਟ ਇਹ ਉਪਰਾਲਾ ਕਰਦਾ, ਨੂਰ ਐਂਟਰਟੇਨਮੈਂਟ ਦੇ ਲਈ ਕਿੱਦਾਂ ਦੇ ਬੋਲ ਹੋਣਗੇ ਤੁਹਾਡੇ?
ਨੂਰ ਐਂਟਰਟੇਨਮੈਂਟ ਬਹੁਤ ਐਕਸੀਲੈਂਟ ਕੀਤਾ ਪ੍ਰੋਗਰਾਮ ਅੱਜ ਤਾਂ, ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ, ਅਰੇਂਜਮੈਂਟ ਵੀ ਬਹੁਤ ਅੱਛਾ ਔਰ ਇਕੱਲੇ ਮਤਲਬ ਮੈਂ ਉਹ ਲੇਡੀ ਨੂੰ ਕੰਗਰੈਟਸ ਕਹਿੰਦੀ ਹਾਂ ਵੀ ਉਹਨਾਂ ਨੇ ਬਹੁਤ ਹਿੰਮਤ ਨਾਲ ਬਹੁਤ ਵਧੀਆ ਅਰੇਂਜਮੈਂਟ ਕੀਤਾ ਔਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਬਹੁਤ ਅੱਛਾ ਚੱਲ ਰਿਹਾ ਪ੍ਰੋਗਰਾਮ।
ਹੂੰ ਜੀ ਹੂੰ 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 ਸੋ ਪੁਰਾਤਨ ਸਮੇਂ ਤੋਂ ਲੈ ਕੇ ਹੁਣ ਤੱਕ ਆਪਾਂ ਆਧੁਨਿਕਤਾ ਵੱਲ ਵਧੇ ਹਾਂ, ਮਾਡਰਨ ਏਰਾ ਆ ਗਿਆ। ਲੱਗਦਾ ਕਿ ਮਾਂ ਦੀ ਜਿਹੜੀ ਮਮਤਾ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਹੁਣ ਫਰਕ ਪਿਆ ਆ ਜਾਂ ਉੱਦਾਂ ਦਾ ਹੀ ਸਾਰਾ?
ਮਾਂ ਦੀ ਮਮਤਾ ਤਾਂ ਉਸ ਤਰ੍ਹਾਂ ਹੀ ਰਹਿੰਦੀ ਹੈ, ਮਾਡਰਨ ਹੋਵੇ ਜਾਂ ਅਸੀਂ ਪੁਰਾਣੇ ਟਾਈਮ 'ਚ ਚੱਲ ਜਾਈਏ, ਪਰ ਮਾਂ ਦੀ ਮਮਤਾ ਉੱਦਾਂ ਉੱਦਾਂ ਹੀ ਹੈ।
ਹੂੰ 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 ਹੂੰ
ਮਾਂ ਬੱਚਿਆਂ ਨੂੰ ਤਾਂ ਹਮੇਸ਼ਾ ਮਾਂ ਦੀ ਲੋੜ ਹੁੰਦੀ ਹੈ, ਮਾਂ ਦੀ ਸਪੋਰਟ ਦੀ ਲੋੜ ਹੁੰਦੀ ਹੈ।
ਲਾਡ ਤੇ ਝਿੜਕਾਂ ਸਭ ਕੁਝ ਇਕੱਠਾ ਹੀ ਆ
ਬਿਲਕੁਲ ਇਕੱਠਾ ਹੁੰਦਾ ਅਤੇ ਇੱਕ ਮਦਰ ਦੇ ਹੱਥ ਦੇ ਵਿੱਚ ਹੀ ਹੁੰਦਾ ਕਿ ਅਸੀਂ ਬੱਚਿਆਂ ਦੀ ਪਰਵਰਿਸ਼, ਅਪਬਰਿੰਗਿੰਗ ਕਿਸ ਤਰ੍ਹਾਂ ਕਰਨੀ ਹੈ, ਅਤੇ ਇਹ ਰੋਲ ਮਾਂ ਦਾ ਬਹੁਤ ਇੰਪੋਰਟੈਂਟ ਹੈ।
ਜੀ। ਜੀ ਜੀ ਸੋ ਬਹੁਤ ਬਹੁਤ ਸ਼ੁਕਰੀਆ ਭੈਣ ਜੀ ਸਾਡੇ ਨਾਲ ਗੱਲਬਾਤ ਕਰਨ ਲਈ। Thank you ਭੈਣੇ, thank you. ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਜੇ ਗੱਲ ਵਿੱਦਿਆ ਦੀ ਕਰੀਏ, ਗੱਲ ਕਿਤਾਬਾਂ ਦੀ ਕਰੀਏ ਤਾਂ ਸਾਡੇ ਕੋਲੇ ਕਿਤਾਬਾਂ ਦੇ ਰੂਪ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਇਤਿਹਾਸਕ ਕਿਤਾਬਾਂ, ਹੋਰ ਬਹੁਤ ਸਾਰੇ ਨਾਵਲ, ਹੋਰ ਬਹੁਤ ਸਾਰੇ ਚੰਗੇ ਰਾਈਟਰ ਨੇ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਬਹੁਤ ਕੁਝ ਦਿੱਤਾ, ਪੰਜਾਬ ਦੇ ਬਾਰੇ ਲਿਖਿਆ, ਪੰਜਾਬੀਅਤ ਬਾਰੇ ਉਹਨਾਂ ਨੇ ਬਹੁਤ ਕੁਝ ਲਿਖਿਆ। ਸੋ ਉੱਥੇ ਪੰਜਾਬ ਦੇ ਵਿੱਚ ਰਹਿੰਦੇ ਹਾਂ, ਖਾਸ ਕਰ ਜਦੋਂ ਯੂਨੀਵਰਸਿਟੀ ਪੜ੍ਹਦੇ ਹਾਂ, ਮੈਂ ਆਪਣੇ ਮਾਹੌਲ ਦੀ ਗੱਲ ਕਰਦਾ, ਤਾਂ ਉੱਥੇ ਸਾਨੂੰ ਲਾਇਬ੍ਰੇਰੀ ਵਿੱਚ ਜਾਣ ਦਾ ਮੌਕਾ ਮਿਲਦਾ, ਕਿਤਾਬਾਂ ਪੜ੍ਹਨ ਦਾ ਮੌਕਾ ਮਿਲਦਾ, ਬੁੱਕ ਇਸ਼ੂਜ਼ ਹੁੰਦੀਆਂ ਸੀ। ਪਰ ਜਦੋਂ ਵਿਦੇਸ਼ੀ ਧਰਤੀ 'ਤੇ ਆ ਗਏ ਹਾਂ ਤਾਂ ਇੱਥੇ ਆ ਕੇ ਉਹ ਜਿਹੜਾ ਸਫ਼ਰ ਹੈ, ਜਿਹੜਾ ਕਿਤਾਬਾਂ ਦੇ ਨਾਲ ਜੁੜਿਆ ਹੋਇਆ ਸਾਡਾ ਸਫ਼ਰ ਹੈ, ਉਹ ਕਿਤੇ ਨਾ ਕਿਤੇ ਸਾਡੇ ਤੋਂ ਦੂਰ ਹੋ ਗਿਆ। ਪਰ ਜਦੋਂ ਅੱਜ ਮੈਂ ਇੱਕ ਇਸ ਨੂਰ ਐਂਟਰਟੇਨਮੈਂਟ ਦੇ ਵੱਲੋਂ ਕਰਾਏ ਜਾ ਰਹੇ ਇਸ ਮਾਂ ਦਿਵਸ ਦੇ ਉਪਰਾਲੇ ਦੇ ਵਿੱਚ ਜਦੋਂ ਇਹ ਕਿਤਾਬ ਘਰ ਨੂੰ ਦੇਖਿਆ ਤਾਂ ਅੱਜ ਦਿਲ ਕੀਤਾ ਕਿ ਬਾਈ ਹੁਣਾਂ ਨੂੰ ਤੁਹਾਡੇ ਰੂਬਰੂ ਕਰਵਾਇਆ ਜਾਵੇ ਤੇ ਤੁਹਾਡੇ ਰੂਬਰੂ ਬਾਈ ਹੁਣਾਂ ਨੂੰ ਕਰਵਾਇਆ ਜਾਵੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਠੀਕ ਠਾਕ।
ਸੋ ਕੀ ਨਾਂ ਹੈ ਤੁਹਾਡਾ?
ਹਰਦੀਪ ਜੀ।
ਸੋ ਵਿਨੀਪੈਗ ਕਿਤਾਬ ਘਰ ਦੇ ਨਾਂ ਤੋਂ ਤੁਸੀਂ ਇਹ ਜਿਹੜਾ ਕਿਤਾਬ ਘਰ ਹੈ ਇਹ ਚਲਾ ਰਹੇ ਹੋ। ਸੋ ਕਦੋਂ ਤੋਂ, ਪਹਿਲਾਂ ਤਾਂ ਤੁਸੀਂ ਵੀ ਸ਼ੁਰੂਆਤ ਜਿਹੜੀ ਮਨ ਦੇ ਵਿੱਚ ਆਇਆ ਕਿਵੇਂ ਵੀ ਕਿਤਾਬਾਂ ਜਿਹੜੀਆਂ ਨੇ ਇਹ ਰੱਖ ਲਈਆਂ ਜਾਣ ਤੇ ਕਿਤਾਬ ਘਰ ਦਾ ਨਾਂ ਜਿਹੜਾ ਦੇ ਦਿੱਤਾ ਜਾਵੇ?
ਹਾਂਜੀ, ਜਦੋਂ india ਸੀਗੇ ਬੈਕ ਹੋਮ ਜੀ, ਉੱਥੇ ਯਾਨੀ ਕਿ ਮੈਂ ਬੁੱਕਸ ਪੜ੍ਹਨ ਦਾ ਸ਼ੌਕੀਨ ਸੀਗਾ ਜੀ।
ਹੂੰ ਹੂੰ ਹੂੰ
ਜਿੰਨੀ ਕੁ ਕਲੈਕਸ਼ਨ ਇੱਥੇ ਆਪਾਂ ਰੱਖੀ ਹੋਈ ਹੈ ਜੀ, ਇੰਨੀ ਕੁ ਮੈਂ ਉੱਥੇ ਯਾਨੀ ਕਿ ਮੇਰੇ ਕੋਲ ਆਪਦੇ ਕੋਲੇ ਸੀ।
ਜੀ ਜੀ
ਸੋ ਇੱਥੇ ਆ ਕੇ ਵੀ ਦੇਖਿਆ, ਮੈਨੂੰ ਨਹੀਂ ਲੱਭਾ ਜੀ ਕੋਈ ਯਾਨੀ ਕਿ ਵਿਨੀਪੈਗ ਦੇ ਵਿੱਚ।
ਹੂੰ
ਸੋ ਫਿਰ ਮੈਂ ਇਹੀ ਸੋਚਿਆ ਜੀ ਵੀ ਆਪ ਵੀ ਪੜ੍ਹ ਲਾਂਗੇ ਅਤੇ ਨਾਲੇ ਲੋਕਾਂ ਨੂੰ ਵੀ ਜਿਹੜਾ ਵੀ ਪੜ੍ਹਨ ਲਾ ਦਾਂਗੇ, ਠੀਕ ਹੈ।
ਹੂੰ ਹੂੰ
ਇਸ ਕਰਕੇ ਫਿਰ ਇਹ ਕੰਮ ਜਿਹੜਾ ਮੈਂ ਸਟਾਰਟ ਕੀਤਾ ਜੀ।
ਹੂੰ
ਛੋਟਾ ਜਿਹਾ ਉਪਰਾਲਾ ਸੀਗਾ, ਸਟਾਰਟ ਕੀਤਾ ਅਤੇ ਹੁਣ ਸਹੀ ਰਿਸਪੋਂਸ ਵਧੀਆ ਮਿਲ ਰਿਹਾ ਜੀ। ਸੋ ਇਸ ਕਰਕੇ
ਸਟੇਟਸ ਕੀ ਹੈ ਇਸ ਵੇਲੇ? ਸਟੂਡੈਂਟ ਹੋ, ਵਰਕ ਪਰਮਿਟ ਤੇ ਹੋ, ਪੀ ਆਰ ਹੋ?
ਸਟੂਡੈਂਟ ਆ ਜੀ, ਸਟੂਡੈਂਟ ਆ ਜੀ।
ਸੋ ਇੱਕ ਬਹੁਤ ਵੱਡੀ ਗੱਲ ਹੈ ਕਿ ਸਟੂਡੈਂਟ ਆਇਆ ਹੋਇਆ ਨੌਜਵਾਨ ਮੁੰਡਾ ਜਿਸ ਨੇ ਆਪ ਤਾਂ ਪੜ੍ਹਾਈ ਕਰਨੀ ਹੈ ਤੇ ਹੋਰਾਂ ਵੀ ਨੂੰ ਵੀ ਨਾਲ ਹੈ ਜਿਹੜਾ ਪੜ੍ਹਾ ਰਿਹਾ। ਸੋ ਬਾਈ ਦੇ ਕੋਲੇ ਵੱਖ-ਵੱਖ ਜਿਹੜੀਆਂ ਲੇਖਕਾਂ ਦੇ ਵੱਲੋਂ ਕਿਤਾਬਾਂ ਲਿਖੀਆਂ ਹੋਈਆਂ ਬਾਈ ਦੇ ਕੋਲੇ ਨੇ। ਸੋ ਬਾਈ ਕਿਤੇ ਕੋਈ ਆਪਣਾ ਆਪਾਂ ਜੇ ਗੱਲ ਕਰੀਏ ਅਗਾਂਹ ਨੂੰ ਲਾਇਬ੍ਰੇਰੀ ਦਾ ਵੀ ਸੋਚਦੇ ਹੋ ਵੀ ਕਿਤੇ ਨਾ ਕਿਤੇ ਲਾਇਬ੍ਰੇਰੀ ਜਿਹੜੀ ਉਹ ਵੀ ਸੈਟਅਪ ਕਰ ਲਈ ਜਾਵੇ?
ਹਾਂਜੀ ਹਾਂਜੀ, ਸੋਚਿਆ ਤਾਂ ਇਸ ਹੀ ਹੈ ਜਿਹੜੀ ਜਿਹੜੀ ਮੇਨ ਸੋਚ ਤਾਂ ਇਹੀ ਹੈ ਜੀ, ਕੋਈ ਲਾਇਬ੍ਰੇਰੀ ਦੇ ਵਾਸਤੇ।
ਹੂੰ
ਬਸ ਸ਼ੁਰੂਆਤ ਜਿਹੜੀ ਛੋਟੀ ਜਿਹੀ ਕੀਤੀ ਹੈ ਜੀ, ਜਿਹੜੀ ਐਂਡ ਤਾਂ ਉੱਥੇ ਹੀ ਹੋਊਗਾ ਜੀ। ਆਪਾਂ ਵਧੀਆ ਕੋਈ ਲਾਇਬ੍ਰੇਰੀ ਸੈਟਅਪ ਹੋਊਗੀ ਜਿੱਥੇ ਕਿ ਲੋਕ ਕਿਤਾਬਾਂ ਪੜ੍ਹ ਲਿਆ ਕਰਨ, ਕਿਉਂਕਿ ਫੋਨ ਚਲਾਉਣ ਦੇ ਨਾਲ ਹੋਰ ਕਿਸੇ ਕੰਮ ਦੇ ਨਾਲੋਂ ਕਿਤਾਬਾਂ ਪੜ੍ਹਨੀਆਂ ਮੈਨੂੰ ਵਧੀਆ ਲੱਗਦੀਆਂ, ਸੋ ਮੈਂ ਸੁਜੈਸਟ ਵੀ ਕਰਦਾ।
ਹੂੰ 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 ਹੂੰ
ਸੋ ਇਹੀ ਹੈ ਜੀ ਆਪਣੀ ਉਪਰਾਲਾ ਜੀ।
ਟੇਸਟ ਕੀ ਹੈ ਨੌਜਵਾਨੀ ਦਾ ਅੱਜ ਕੱਲ੍ਹ, ਕੀ ਕਿੱਧਰ ਨੂੰ ਜਾ ਰਹੀ ਹੈ ਨੌਜਵਾਨੀ?
ਜਿੱਦਾਂ ਮੈਂ ਬੈਕ ਹੋਮ ਸੀਗਾ, ਮੇਰੇ ਫਰੈਂਡ ਸੀਗੇ, ਉਦੋਂ ਵੀ ਪੜ੍ਹਦੇ ਹੁੰਦੇ ਸੀ, ਉਦੋਂ ਜ਼ਿਆਦਾਤਰ ਪੋਇਟਰੀ ਜਾਂ ਕਹਾਣੀਆਂ ਵੱਲ ਸੀਗੇ। ਬਟ ਅੱਜ ਕੱਲ੍ਹ ਜਿਹੜਾ ਹੁਣ ਰੀਸੈਂਟਲੀ ਰੀਸੈਂਟ ਲਾਸਟ ਈਅਰ ਦਾ, ਯਾਨੀ ਕਿ ਮੈਨੂੰ ਛੇ ਮਹੀਨੇ ਹੋ ਗਏ ਦੇਖਿਆ, ਹਿਸਟਰੀ ਦੇ ਵੱਲ ਜਿਹੜੇ ਆਪਣੇ ਜਿਹੜੇ ਯੰਗਸਟਰ ਦਾ ਸਿੱਖ ਹਿਸਟਰੀ ਵੱਲ ਮੁੜ ਰਹੇ ਆ, ਸਿੱਖ ਹਿਸਟਰੀ ਵੱਲ ਨਾਈਨਟੀਨ ਏਟੀ ਫੋਰ ਦੇ ਇਵੈਂਟਸ ਦੇ ਬਾਰੇ ਸਪੈਸ਼ਲੀ, ਜੋ ਆਪਣੀਆਂ ਜੋ ਵੀ ਆਪਣੀ ਸਿੱਖ ਕੌਮ ਦੇ ਨਾਲ ਜੋ ਕੁਝ ਵੀ ਹੋਇਆ, ਘੱਲੂਘਾਰੇ ਹੋਏ, ਸਾਰੇ ਕਾਹੇ ਦੇ ਬਾਰੇ ਜਿਹੜਾ ਵੀ ਜਾਣਨਾ ਚਾਹੁੰਦੇ ਆ ਲੋਕ, ਜਿਹੜੇ ਨਾ ਵੀ ਹੋ ਰਿਹਾ ਇਹਦੇ ਬਾਰੇ ਵੀ ਅਵੇਅਰ ਹੋਣਾ ਚਾਹੁੰਦੇ ਵੀ ਹੋਇਆ ਕੀ ਸੀਗਾ, ਕਿੱਦਾਂ ਵੀ, ਯਾਨੀ ਕਿ ਹੁਣ ਉਹ ਅੱਗੇ ਉਹ ਕੀ ਕਰਨ ਉਹਨਾਂ ਨੂੰ ਨਹੀਂ ਪਤਾ।
ਹੂੰ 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 ਸਿੱਖ ਹਿਸਟਰੀ। ਹੂੰ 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 ਘੱਲੂਘਾਰੇ ਹੋਏ ਆ ਜੀ। ਹੂੰ ਹੂੰ ਹੂੰ
ਸੋ ਇਸ ਕਰਕੇ ਉਹ ਕਿਤਾਬਾਂ ਤੋਂ ਜਾਣਕਾਰੀ ਲੈ ਕੇ ਵੀ ਹਾਂ ਵੀ ਹੋਇਆ ਕੀ ਸੀਗਾ, ਸੋ ਉਸ ਅਕੋਰਡਿੰਗ ਆਪਦੀ ਜਿਹੜੀ ਆ ਥਿੰਕਿੰਗ ਬਣਾਉਣਾ ਚਾਹੁੰਦੇ ਵੀ ਹਾਂ ਵੀ ਅਸੀਂ
ਹੂੰ ਹੂੰ ਜੀ। ਸੋ ਕੀ ਸੋਚਦੇ ਹੋ ਜਿਹੜਾ ਕਿਤਾਬਾਂ ਨੇ ਕਿੰਨਾ ਕੁ ਨੌਜਵਾਨ ਦਾ ਜੀਵਨ ਹੈ ਉਹ ਪ੍ਰੇਰਿਤ ਕਰਦੀਆਂ ਨੇ?
ਬਹੁਤ ਜ਼ਿਆਦਾ, ਮੈਂ ਤਾਂ ਕਹਿੰਦਾ ਜੀ ਬਿਲਕੁਲ ਪੂਰੀ ਤਰ੍ਹਾਂ ਹੀ ਬਦਲ ਦਿੰਦੀਆਂ ਜੀ।
ਹੂੰ ਹੂੰ
ਜਿਹੜਾ ਇੱਕ ਕੋਈ ਆਪਾਂ ਜੋ ਕੁਛ ਪੜ੍ਹਦੇ ਹਾਂ, ਜੋ ਕੁਛ ਦੇਖਦੇ ਹਾਂ, ਉਸ ਤਰ੍ਹਾਂ ਦਾ ਆਪਣਾ ਜੀਵਨ ਬਣਦਾ। ਸੋ ਜੇ ਕੋਈ ਕਿਤਾਬਾਂ ਪੜ੍ਹਦਾ ਵਾ, ਉਹ ਸੋਚਦਾ, ਉਹ ਵੇਖਦਾ ਕਿਸੇ ਦੀ ਜੀਵਨੀ ਪੜ੍ਹਦਾ, ਕੋਈ ਆਪਣੇ ਕੋਈ ਪੁਰਾਣੇ ਕਿਸੇ ਬੰਦੇ ਦੀ, ਠੀਕ ਹੈ ਜੀ, ਉਹ ਵੇਖਦਾ ਜੀ ਉਹਨੇ ਇਸ ਤਰ੍ਹਾਂ ਕੀਤਾ ਸੀਗਾ, ਸੋ ਉਹਦੇ ਕਿਤੇ ਨਾ ਕਿਤੇ ਬੈਕ ਇਨ ਦਾ ਮਾਈਂਡ ਚੱਲਦਾ ਵਾ ਫਿਰ ਵੀ ਮੈਂ ਵੀ ਇੱਦਾਂ ਕਰਾਂ, ਇੱਦਾਂ ਕਰਾਂ, ਇੱਦਾਂ ਕਰਾਂ, ਠੀਕ ਹੈ ਜੀ।
ਹੂੰ ਬਿਲਕੁਲ, ਮੈਂ ਵੀ ਇੱਦਾਂ ਕਰਾਂ। ਹੂੰ
ਸੋ ਉਹਨੂੰ ਮੋਟੀਵੇਸ਼ਨ ਮਿਲਦੀ ਹੈ ਜੀ, ਕਿਉਂਕਿ ਉਹਦਾ ਆਪਾਂ ਕਿਸੇ ਨੂੰ ਕਹੀਏ ਵੀ ਇੱਦਾਂ ਕਰ ਲਓ, ਇੱਦਾਂ ਕਰ ਲਓ, ਨਹੀਂ, ਪਰ ਜੋ ਕਿਤੇ ਪੜ੍ਹਦਾ ਨਾ ਵੀ ਹਾਂ ਵੀ ਈਵੈਂਟ ਇੱਦਾਂ ਇੱਦਾਂ ਦੇ ਹੋਏ ਆ ਜਾਂ ਸਾਡੇ ਨਾਲ ਇਹ ਕੁਛ ਹੋਇਆ ਵਾ, ਸੋ ਡੈਫੀਨੇਟਲੀ ਮੈਂ ਤਾਂ ਕਹਿੰਦਾ ਹੰਡਰਡ ਪਰਸੈਂਟ ਜਿਹੜਾ ਮਾਇੰਡ ਚੇਂਜ ਕਰਦੀ ਹੈ ਜੀ।
ਹੂੰ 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 ਜੀ ਬਿਲਕੁਲ। ਸੋ ਜਾਂਦੇ ਜਾਂਦੇ ਸਵਾਲ ਇਹ ਹੈ ਵੀ ਆਪਣਾ ਕੋਈ ਜੇ ਤੁਹਾਡਾ ਕਿਸੇ ਨਾਲ ਤੁਹਾਡੇ ਨਾਲ ਸੰਪਰਕ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ?
ਮੇਰਾ ਆਪਣਾ ਕੰਟੈਕਟ ਨੰਬਰ ਵੀ ਹੈ ਜੀ two o four six nine eight seven four two zero, ਅਤੇ ਬਾਕੀ instagram ਅਤੇ Tiktok 'ਤੇ ਵੀ ਆਪਣਾ ਪੇਜ ਹੈਗਾ ਜੀ ਵਾਈ ਡਬਲਿਊ ਜੀ ਕਿਤਾਬ ਘਰ ਦੇ ਨਾਂ ਤੋਂ, ਠੀਕ ਹੈ ਜੀ।
ਜੀ, ਉਹ ਵੀ ਤੁਸੀਂ। ਹੂੰ ਹੂੰ ਜੀ ਜੀ
ਉੱਥੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਕਿਤਾਬਾਂ ਦੇ ਬਾਰੇ ਪੁੱਛ ਸਕਦੇ ਹੋ, ਕੋਈ ਤੁਹਾਨੂੰ ਪਰਟੀਕੂਲਰ ਕਿਤਾਬ ਚਾਹੀਦੀ ਆਪਾਂ ਉਹ ਅਵੇਲੇਬਲ ਕਰਾ ਦਿੰਦੇ ਹਾਂ, ਜਾਂ ਵੈਸੇ ਆਪਾਂ ਕੋਸ਼ਿਸ਼ ਕਰੀਦੀ ਆਪਣੇ ਕੋਲ ਹਰ ਇੱਕ ਕਿਤਾਬ ਸਟਾਕ ਦੇ ਵਿੱਚ ਹੋਵੇ।
ਜੀ ਜੀ। ਸੋ ਇਹ thank you ਬਾਈ ਗੱਲਬਾਤ ਕਰਨ ਦੇ ਲਈ। ਸੋ ਇਹ ਉਹ ਨੌਜਵਾਨ ਮੁੰਡੇ ਆ ਜਿਹੜੇ ਸਟੂਡੈਂਟ ਆਏ ਆ। ਸੋ ਸਟੂਡੈਂਟ ਆ ਕੇ ਖੁਦ ਤਾਂ ਪੜ੍ਹ ਹੀ ਰਹੇ ਆ ਤੇ ਨਾਲ ਹੀ ਹੋਰਾਂ ਨੂੰ ਵੀ ਪੜ੍ਹਾ ਰਹੇ ਆ। ਸੋ ਇੱਕ ਬਹੁਤ ਵੱਡੀ ਗੱਲ ਹੈ ਕਿ ਆਪ ਸਟੂਡੈਂਟ ਹੋਣ ਦੇ ਨਾਲ ਨਾਲ ਹੋਰਾਂ ਨੂੰ ਵੀ ਵਿਦਿਆਰਥੀ ਬਣਾ ਦੇਣਾ। ਸੋ ਇਸ ਵੇਲੇ ਨੂਰ ਐਂਟਰਟੇਨਮੈਂਟ ਦੇ ਵੱਲੋਂ ਜਿਹੜਾ ਉਪਰਾਲਾ ਕਰਵਾਇਆ ਗਿਆ ਸੀ, ਅਸੀਂ ਉਸ ਉਸ ਉਪਰਾਲੇ ਦੇ ਵਿੱਚ ਮਦਰਸ ਡੇ ਦਾ ਜਿਹੜਾ ਉਪਰਾਲਾ ਅਸੀਂ ਉੱਥੇ ਮੌਜੂਦ ਹਾਂ। ਵੱਖ-ਵੱਖ ਸਟਾਲਸ ਨੇ ਜਿਹੜੀਆਂ ਲੱਗੀਆਂ ਹੋਈਆਂ, ਅੰਦਰ ਦਾ ਮਾਹੌਲ ਜਿਹੜਾ ਤੁਹਾਨੂੰ ਅਸੀਂ ਦਿਖਾਇਆਗਾ। ਸੋ ਹੋਰ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਸਾਡੇ ਨਾਲ ਕੌਣ ਗੱਲਬਾਤ ਕਰਦਾ, ਕੌਣ ਆਪਣੇ ਦਿਲ ਦੇ ਜਿਹੜੇ ਵਲਵਲੇ ਆ ਸਾਨੂੰ ਦੱਸਦਾ। ਤੇ ਅੱਜ ਮਦਰਸ ਡੇ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਮਨਾਇਆ ਜਾਵੇਗਾ ਬਾਰਾਂ ਮਈ ਨੂੰ। ਸੋ ਉਸ ਤੋਂ ਪਹਿਲਾਂ ਹੀ ਹਾਲਾਂਕਿ ਇਹ ਪ੍ਰੋਗਰਾਮ ਰੱਖਿਆ ਗਿਆ ਕਿਉਂਕਿ ਉਹਦਾ ਵੱਡਾ ਕਾਰਨ ਇਹ ਹੋ ਜਾਂਦਾ ਕਿ ਸੋ ਨਾਲ ਹੀ ਨੂਰ ਐਂਟਰਟੇਨਮੈਂਟ ਦੀ ਗੱਲ ਹੀ ਚੱਲ ਰਹੀ ਸੀ ਤੇ ਨਾਲ ਨੂਰ ਐਂਟਰਟੇਨਮੈਂਟ ਤੋਂ ਭੈਣ ਜੀ ਹੁਣੀ ਗਗਨਦੀਪ ਹੁਣੀ ਸਾਡੇ ਨਾਲ ਮੌਜੂਦ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ
ਸਤਿ ਸ਼੍ਰੀ ਅਕਾਲ ਵੀਰੇ, ਪੰਜਾਬ ਟਾਕ ਤੋਂ ਆਏ ਵੀਰ ਜੀ, thank you ਸੋ ਮੱਚ ਤੁਹਾਡਾ।
ਜੀ?
ਪਹਿਲਾਂ ਵੀ ਸਪੋਰਟ ਕਰਦੇ, ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ।
ਜੀ
ਤੁਹਾਡਾ ਬਹੁਤ ਬਹੁਤ thank you,
ਜੀ। ਸੋ ਮੈਂ ਅੱਜ ਜਦੋਂ ਗੇਟ 'ਚ ਵੜਿਆ ਨਾ, ਮੈਂ ਆਉਂਦੇ ਹੀ ਭਾਈ ਸਾਹਿਬ ਨੂੰ ਦੱਸਿਆ ਕਿ ਵਾਧਵਾ ਸਾਹਿਬ ਨੂੰ ਵੀ ਪਿਛਲੀ ਵਾਰ ਨਾਲੋਂ ਇਕੱਠ ਬਹੁਤ ਜ਼ਿਆਦਾ ਮਹਿਸੂਸ ਕਰਦੇ ਹੋ?
thank you so ਹਾਂ, ਬਹੁਤ ਕਰ ਰਹੇ ਹਾਂ ਜੀ, ਬਹੁਤ ਮਾਣ ਮਹਿਸੂਸ ਕਰ ਰਹੇ ਹਾਂ।
ਹੂੰ ਹੂੰ
ਭੈਣਾਂ ਨੇ ਸਪੋਰਟ ਕੀਤੀ, ਆਈਆਂ, ਪਹੁੰਚੀਆਂ, ਟਿਕਟਾਂ ਆਨਲਾਈਨ ਲਈਆਂ ਜਿਨ੍ਹਾਂ ਨੇ, ਜਿਨ੍ਹਾਂ ਨੇ ਇਨ ਪਰਸਨ ਲਈਆਂ, ਗੇਟ ਤੇ ਆ ਕੇ ਲਈਆਂ। ਸਾਰੀਆਂ ਮਾਤਾਵਾਂ, ਭੈਣਾਂ, ਸਹੇਲੀਆਂ ਦਾ ਬਹੁਤ ਬਹੁਤ thank you, ਸਪਾਂਸਰਾਂ the thank you, ਸਾਡੇ ਮੀਡੀਆ ਪਾਰਟਨਰਾਂ ਦਾ thank you ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। Thank you ਜੀ।
ਜੀ। ਸੋ ਕਿੱਦਾਂ ਦੀ ਜਿਹੜੀ ਅੰਦਰ ਦੁਆਵਾਂ ਮਿਲ ਰਹੀਆਂ ਨੇ, ਲੋਕ ਖੁਸ਼ ਜਾ ਰਹੇ ਆ ਪੂਰਾ?
ਪੂਰੀਆਂ ਮਾਵਾਂ ਖੁਸ਼ ਨਹੀਂ, ਪਹਿਲਾਂ ਕੇਕ ਕੱਟ ਖੁਸ਼ ਨੇ ਜੀ ਪੂਰੀਆਂ ਤੇ ਪੂਰੀਆਂ। ਪਹਿਲਾਂ ਕੇਕ ਕਟਿੰਗ ਹੋਈ ਮਾਤਾਵਾਂ ਲਈ, ਅਕੈਡਮੀ ਪਰਫਾਰਮੈਂਸਾਂ ਚੱਲ ਰਹੀਆਂ, ਗਿਵ ਅਵੇ ਕਰ ਰਹੇ ਹਾਂ, ਸੋਨੇ ਦੀਆਂ ਵਾਲੀਆਂ ਨਿਕਲਣ ਵਾਲੀਆਂ ਅੱਧੇ ਘੰਟੇ ਦੇ ਵਿੱਚ ਵਿੱਚ, ਤੇ ਸਾਰੇ ਸਨੈਕ ਲੱਗਾ ਹੋਇਆ ਸੀ, ਹੁਣ ਡਿਨਰ ਲੱਗਾ, cotton candy, face painting, photo ਤਿੰਨ ਸੌ ਸੱਠ, ਸਾਰੇ ਆਪੋ ਆਪਣੇ ਕਾਰਜਾਂ 'ਚ ਆਪਣੇ ਬੱਚਿਆਂ ਨਾਲ, ਮਾਵਾਂ ਸਹੇਲੀਆਂ ਨਾਲ ਬੀਜ਼ੀ ਨੇ, ਪੂਰਾ ਗਾਹ ਪੈ ਰਿਹਾ ਜੀ ਬਸ ਪੂਰਾ।
ਹੂੰ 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 ਜੀ। ਹੂੰ ਹੂੰ ਜੀ। ਸੋ ਗੱਲ ਹੁਣ ਸੋਨੇ ਦੀਆਂ ਵਾਲੀਆਂ ਤੱਕ ਪਹੁੰਚ ਗਈ ਹੈ।
ਹਾਂਜੀ, ਗੱਲ ਸੋਨੇ ਦੀਆਂ ਵਾਲੀਆਂ ਤੱਕ ਪਹੁੰਚਦੀ, ਕੋਈ ਨਾ ਕੋਈ ਮੇਰੀ ਭੈਣ ਜ਼ਰੂਰ ਪਾਊਗੀ, ਨਹੀਂ ਫਿਰ ਕੰਨ ਬਣਾਊਗੀ, ਫੇਰ ਪਾਊਗੀ, ਪਾਊਗੀ ਜ਼ਰੂਰ ਜੀ।
ਹੂੰ ਹੂੰ ਜੀ ਜੀ। ਸੋ ਬਿਲਕੁਲ ਹੁਣ ਅੱਜ ਜਿਹੜੀ ਗੱਲ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਨੂਰ ਐਂਟਰਟੇਨਮੈਂਟ ਦੇ ਵੱਲੋਂ ਸੋਨੇ ਦੀਆਂ ਵਾਲੀਆਂ ਤੱਕ ਪਹੁੰਚ ਗਿਆ। ਅਸੀਂ ਦੁਆ ਕਰਦੇ ਹਾਂ ਵੀ ਅਗਲੀ ਵਾਰ ਕੋਈ ਕੈਂਠਾ ਜਾਂ ਫਿਰ ਹਨਾ ਮੈਂ ਕਹਿੰਦਾ ਵੀ ਕੋਈ ਹੋਰ ਜਿਹੜੇ ਆਪਾਂ ਸੈੱਟ ਕਹਿ ਦਈਏ ਉਹਦੇ ਤੱਕ ਗੱਲ ਪਹੁੰਚੇ।
ਹਾਂਜੀ, ਕੈਂਠੇ ਤਾਂ ਚਲੋ ਵੀਰਾਂ ਨੂੰ ਸਮਰਪਿਤ ਆ, ਪਰ thank you ਭਰਾਵਾਂ ਨੂੰ ਵੀ ਜਿਹੜੇ ਆਪਣੇ ਸਪੋਰਟ ਆਦੀਆਂ ਮਾਤਾਵਾਂ ਨੂੰ।
ਉਹ ਜੀ ਜੀ ਬਿਲਕੁਲ ਨਹੀਂ, ਉਹ ਅਸੀਂ ਸਾਡੇ ਲਈ ਕਹਿ ਤਾ ਨਾ ਵੀ ਕੋਈ ਮੀਡੀਆ ਵਾਲਾ ਕੋਈ ਬੰਦਾ ਨਿਕਲ ਜਾਂਦਾ ਨਾ।
ਹਾਂ, ਪਰ ਸੋਨੇ ਦੀਆਂ ਝਾਂਜਰਾਂ ਕੱਢਾਂਗੇ, ਗੱਲ ਆ ਕੋਈ? ਆਪਾਂ ਨੂੰ ਉੱਥੋਂ ਤੱਕ ਲੈ ਕੇ ਜਾਣ ਆਪਣੀਆਂ ਭੈਣਾਂ, ਹਮੇਸ਼ਾ ਸਪੋਰਟ ਦਾ ਕਾਰਨ, ਜਿੰਨੇ ਜੋਗੇ ਹਾਂ ਉਹਨਾਂ ਦੇ ਨਾਲ ਖੜਾਂਗੇ, ਸਾਰਿਆਂ ਨੂੰ ਖੁਸ਼ ਕਰਕੇ ਤੋਰਾਂਗੇ ਜੀ।
ਲਓ ਜੀ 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 ਜੀ। ਸੋ thank you ਭੈਣ ਜੀ, thank you ਸਾਡੇ ਨਾਲ ਗੱਲਬਾਤ ਕਰਨ ਦੇ ਲਈ, thank you ਜੀ।
Thank you so much, thank you so much ਵੀਰ ਜੀ।
ਜੀ। ਸੋ ਭੈਣ ਜੀ ਉਹਨਾਂ ਨੇ ਗੱਲਬਾਤ ਕੀਤੀ ਹੈ। ਸੋ ਕੈਂਠਾ ਅਸੀਂ ਆਪਦੇ ਲਈ ਕਹਿਤਾ ਸੀ ਵੀ ਕਈ ਵਾਰ ਹੁੰਦਾ ਵੀ ਕੋਈ ਮੀਡੀਆ ਵਾਲਾ ਬੰਦਾ ਵੀ ਕਿਸੇ ਪਾਸੋਂ ਜਿੱਤ ਜਾਂਦਾ। ਸੋ ਨਾਲ ਹੀ ਹੋਰ ਭੈਣਾਂ, ਤੁਸੀਂ ਪਿੱਛੇ ਦਾ ਮਾਹੌਲ ਇੱਕ ਵਾਰ ਮੈਂ ਕਹਿੰਦਾ ਵੀ ਅੱਗੇ ਲੈ ਜਾ ਕੇ ਕੈਮਰਾ ਦਿਖਾ ਦਿਓ ਵੀ ਪਿੱਛੇ ਦਾ ਮਾਹੌਲ ਕੀ ਹੈ। ਸਟਾਲਸ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਭੈਣਾਂ ਇੰਜੋਏ ਕਰ ਰਹੀਆਂ ਨੇ ਜੀ।